ਪੰਜਾਬੀ ਗਾਇਕ ਦਿਲਜੀਤ ਦੋਸਾਂਝ ਇੱਕ ਵਰਲਡ ਵਾਈਡ ਪਰਸਨੈਲਿਟੀ ਬਣ ਚੁੱਕਾ ਹੈ। ਇਹਨੀਂ ਦਿਨੀਂ ਉਸ ਦੀ ਕਾਫੀ ਚੜ੍ਹਾਈ ਹੈ। ਉਸ ਦੀ ਹਰ ਗੱਲ ਕਾਫੀ ਮਾਇਨੇ ਵੀ ਰੱਖਦੀ ਹੈ। ਦਿਲਜੀਤ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਸਟੇਜ ਉੱਪਰੋਂ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦਾ ਨਾਮ ਲੈਂਦਾ ਹੈ। ਜਦੋਂ ਉਹ ਸਿੱਧੂ ਮੂਸੇਵਾਲੇ ਦਾ ਨਾਮ ਲੈਂਦਾ ਹੈ ਤਾਂ ਦਰਸ਼ਕਾਂ ਦਾ ਜੋਸ਼ ਦੇਖਣ ਵਾਲਾ ਹੀ ਬਣਦਾ ਹੈ। ਬਾਕੀ ਤੁਸੀਂ ਇਸ ਵੀਡੀਓ ਵਿੱਚ ਦੇਖੋ ਉਸਨੇ ਸਿੱਧੂ ਮੂਸੇਵਾਲੇ ਬਾਰੇ ਕੀ ਕਿਹਾ।
ਉਹ ਦੁਨੀਆ ਭੰਡੇ ਰੱਜ ਕੇ ਜਿਹੜਾ ਵੀ ਨਾਮ ਕਮਾਉਂਦਾ ਆ, ਮਰ ਜੇ ਮੱਥੇ ਟੇਕਣ ਜੋ ਮਾੜਾ ਲੱਗਦਾ ਜਿਉਂਦਾ ਆ। ਉਹ ਰਾਜ ਸਿਆਂ ਤੂੰ ਕੀ ਲਿਖਣਾ, ਲੋਕੀ ਦੱਸਣ ਕਮੈਂਟਾਂ 'ਚ। ਹਰ ਕੋਈ ਨੈਗੇਟਿਵ ਬੋਲ ਕੇ ਫੇਮ ਅਟੈਂਸ਼ਨ ਚਾਹੁੰਦਾ ਆ। ਮਰਗਾਂ ਤੇ ਨੱਚੀਏ ਨਾ, ਸ਼ਗਨਾਂ ਤੇ ਨੀ ਜਾ ਕੇ ਪਿੱਟੀ ਦਾ, ਬਾਪੂ ਸਿਰ ਤੋਂ ਲਾਈ ਨਾ। ਬੜਾ ਰੋਬ ਤੇਰੀ ਪੱਗ ਚਿੱਟੀ ਦਾ, ਬਾਪੂ ਸਿਰ ਤੋਂ ਲਾਈ ਨਾ। ਮੈਨੂੰ ਮਾਣ ਤੇਰੀ ਪੱਗ ਚਿੱਟੀ ਦਾ। ਆਓ ਐਜ਼ ਏ ਪੰਜਾਬੀ ਕਮਿਊਨਿਟੀ ਆਪਾਂ ਤਾਂ ਸਾਰੇ ਇਕਜੁੱਟ ਹੋਈਏ, ਕੋਸ਼ਿਸ਼ ਕਰੀਏ ਇੱਕ ਦੂਜੇ ਤੇ ਉਂਗਲਾਂ ਨਾ ਚੱਕੀਏ, ਏਕੇ ਦਾ ਸਬੂਤ ਦਈਏ, ਕਿਉਂਕਿ ਸਾਨੂੰ ਵੰਡਣ ਵਾਲੇ ਤਾਂ ਪਹਿਲਾਂ ਹੀ ਬਹੁਤ ਹੈ। ਉਹਨਾਂ ਦਾ ਪਹਿਲਾਂ ਹੀ ਬਹੁਤ ਜ਼ੋਰ ਲੱਗਿਆ ਸਾਨੂੰ ਵੰਡਣ ਲਈ, ਸੋ ਆਪਸ 'ਚ ਨਾ ਲੜੀਏ। ਸੋ ਜਿਨ੍ਹਾਂ ਦਾ ਜ਼ੋਰ ਲੱਗਾ ਉਹਨਾਂ ਲਈ, ਉਹ ਮੂਸੇ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਬਾਈ ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ।